B J P ਦੇ ਯੂਥ ਆਗੂ ਸੰਦੀਪ ਮਲਹੋਤਰਾ ਨੇ ਪਟਿਆਲਾ ਦੇ ਵਾਰਡ ਨੰਬਰ ਪੈਂਤੀ ਦੇ ਮੁਹੱਲੇ ਦੀ ਵੀਡੀਓ ਦਿਖਾਈ, ਜਿਸ ਵਿੱਚ ਸੀਵਰੇਜ ਦਾ ਪਾਣੀ ਸਾਰੇ ਮੁਹੱਲੇ ਦੇ ਵਿੱਚ ਫੈਲਿਆ ਹੋਇਆ ਨਜ਼ਰ ਆ ਰਿਹਾ ਹੈ, ਜਿਹੜਾ ਕਿ ਲੋਕਾਂ ਦੀ ਸਿਹਤ ਦੇ ਲਈ ਹਾਨੀਕਾਰਕ ਹੋ ਸਕਦਾ ਹੈ। ਸੰਦੀਪ ਮਲਹੋਤਰਾ ਨੇ ਆਖਿਆ ਕਿ ਪਹਿਲਾਂ ਵੀ ਮੈਂ ਪ੍ਰਸ਼ਾਸਨ ਨੂੰ ਗੁਹਾਰ ਲਗਾਈ ਸੀ, ਇਸ ਦੇ ਉੱਤੇ ਧਿਆਨ ਦਿੱਤਾ ਜਾਵੇ, ਪਰ ਹਾਲੇ ਤੱਕ ਕੁਝ ਵੀ ਨਹੀਂ ਹੋਇਆ। ਮੌਕੇ ਦੀਆਂ ਲਾਈਵ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਤੇ ਉਹਨਾਂ ਨੇ ਹਾਲ ਨੂੰ ਦੇਖਦੇ ਹੋਏ ਕੀ ਕਿਹਾ, ਤੁਸੀਂ ਵੀ ਸੁਣੋ।
ਨਮਸਕਾਰ ਜੀ, ਮੈਂ ਸੰਦੀਪ ਮਲਹੋਤਰਾ, ਵਾਰਡ ਨੰਬਰ ਪੈਂਤੀ ਤੋਂ। ਮੇਰੇ ਮਦਰ ਕਾਉਂਸਲਰ ਹੈ, ਪਹਿਲਾਂ ਮੈਂ ਕਾਉਂਸਲਰ ਸੀ। ਤੇ ਆਹ ਤੁਸੀਂ ਆਹ ਤੁਸੀਂ ਦੇਖ ਰਹੇ ਹੋ ਇਹ ਜਿਹੜਾ ਏਰੀਆ ਹੈ, ਅਸੀਂ ਪ੍ਰਸ਼ਾਸਨ ਨੂੰ ਕਿੰਨੀ ਵਾਰ ਬੇਨਤੀ ਕਰ ਚੁੱਕੇ ਹਾਂ। ਇੱਥੇ ਦੇ ਹਾਲਾਤ ਇੰਨੇ ਕੁ ਮਾੜੇ ਇਸ ਏਰੀਏ ਦੇ ਹੋਏ ਪਏ ਹੈ ਕਿ ਸੜਕਾਂ ਉੱਤੇ ਪਾਣੀ, ਸੀਵਰੇਜ ਦਾ ਪਾਣੀ, ਜਿਹੜਾ ਬਿਲਕੁਲ ਗੰਦਾ ਪਾਣੀ, ਸਮੈਲ ਮਾਰਦਾ ਪਾਣੀ ਹੈ, ਉਹ ਸਾਰੀ ਸੜਕਾਂ ਉੱਤੇ ਜਮ੍ਹਾਂ ਹੋ ਗਿਆ। ਤੇ ਪੂਰੇ ਸ਼ਹਿਰ 'ਚ ਤੁਸੀਂ ਦੇਖ ਰਹੇ ਹੋਣੇ, ਪੂਰੇ ਪੰਜਾਬ ਦੇ ਵਿੱਚ ਹਾਹਾਕਾਰ ਮਚੀ ਹੋਈ ਹੈ ਕਿ ਹੜ੍ਹ ਆ ਰਿਹਾ, ਹੜ੍ਹ ਆ ਰਿਹਾ, ਮਗਰ ਸਾਡੇ ਪਟਿਆਲੇ ਸ਼ਹਿਰ ਦੇ ਵਿੱਚ ਪਹਿਲਾ ਹੜ੍ਹ ਆ ਗਿਆ। ਇੰਨਾ ਕੁ ਇੰਨਾ ਗੰਦਾ ਹਾਲ ਇਸ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਕੀਤਾ ਹੋਇਆ, ਲੋਕਾਂ ਦਾ ਜੀਣਾ ਦੁਰਬਲ ਕੀਤਾ ਪਿਆ। ਪਹਿਲਾਂ ਵੀ ਇਸ ਏਰੀਏ ਦੇ ਵਿੱਚ ਦੋ ਬੱਚਿਆਂ ਦੀ ਜਾਨ ਜਾ ਚੁੱਕੀ ਸੀਗੀ। ਜਿਹੜਾ ਇਹ ਪਾਣੀ ਹੈ ਸੀਵਰੇਜ ਦਾ, ਸਾਰਾ ਦਿਨ ਇਕੱਠਾ ਹੋ ਜਾਂਦਾ। ਇਕੱਠਾ ਹੋਣ ਦੇ ਨਾਲ ਪਾਣੀ ਦੀ ਪਾਈਪਾਂ 'ਚ ਚਲਾ ਜਾਂਦਾ, ਪਾਣੀ ਦੀ ਪਾਈਪਾਂ ਦੇ ਵਿੱਚ ਮਿਕਸ ਹੋ ਕੇ ਪਾਣੀ ਆਉਂਦਾ। ਪਹਿਲਾਂ ਵੀ ਸਾਡੇ ਇਸ ਏਰੀਏ ਦੇ ਵਿੱਚ ਦੋ ਬੱਚਿਆਂ ਦੀ ਜਾਨ ਜਾ ਚੁੱਕੀ ਸੀਗੀ। ਅਸੀਂ ਪ੍ਰਸ਼ਾਸਨ ਨੂੰ ਕਿੰਨੀ ਵਾਰ ਬੇਨਤੀ ਕਰ ਚੁੱਕੇ ਹਾਂ, ਅਸੀਂ ਆਮ ਆਦਮੀ ਪਾਰਟੀ ਦੇ ਅਧਿਕਾਰੀਆਂ ਨੂੰ ਕਿੰਨੀ ਵਾਰ ਬੇਨਤੀ ਕਰ ਚੁੱਕੇ ਹਾਂ, ਮਗਰ ਇਹਨਾਂ ਦੇ ਸਿਰ ਤੇ ਕੋਈ ਜੂੰ ਨਹੀਂ ਰੇਂਗਦੀ। ਤੇ ਅਸੀਂ ਮੀਡੀਆ ਰਾਹੀਂ, ਠੀਕ ਹੈ, ਅਸੀਂ ਪ੍ਰਸ਼ਾਸਨ ਨੂੰ ਜਿਹੜੀ ਸੁੱਤੀ ਨੀਂਦ ਉਹ ਜਗਾਉਣਾ ਚਾਹੁੰਦੇ ਹਾਂ। ਨਾਲੇ ਅਸੀਂ ਕਹਿਣਾ ਚਾਹੁੰਦੇ ਹਾਂ, ਪਲੀਜ਼ ਇਹਦਾ ਹੱਲ ਕੀਤਾ ਜਾਵੇ, ਨਹੀਂ ਤਾਂ ਅਸੀਂ ਬੜੇ ਵੱਡੇ ਪੱਧਰ ਤੇ ਧਰਨਾ ਵੀ ਕਰਾਂਗੇ, ਜਾਂ ਕਾਰਪੋਰੇਸ਼ਨ ਵੀ ਘੇਰਾਂਗੇ, ਜੋ ਅਸੀਂ ਕਰ ਸਕਦੇ ਹਾਂ ਉਹ ਕਰਾਂਗੇ, ਮਗਰ ਆਰ ਪੂਰੀ ਆਮ ਆਦਮੀ ਪਾਰਟੀ ਦਾ ਜਲੂਸ ਕੱਢਾਂਗੇ। ਤੇ ਅਸੀਂ ਵੀ ਲੋਕਾਂ ਤੋਂ ਵੀ ਕਹਿੰਦੇ ਹਾਂ ਕਿ ਸਾਡਾ ਸਾਥ ਦੇਣ ਤੇ ਇਹਦਾ ਲੋਕਾਂ ਦਾ ਜੀਣਾ ਹੋ ਸਕੇ। ਪਹਿਲਾਂ ਵੀ ਮੈਂ ਕਿੰਨਾ ਕਿੰਨੀਆਂ ਵੀਡੀਓ ਬਣਾ ਬਣਾ ਕੇ ਭੇਜੀ ਹੈ ਕਿ ਛੋਟੇ ਛੋਟੇ ਬੱਚੇ ਇੱਧਰੋਂ ਦੀ ਇਸ ਗੰਦੇ ਪਾਣੀ ਦੇ ਵਿੱਚੋਂ ਸਕੂਲ ਨਿਕਲ ਕੇ ਜਾਂਦੇ ਆ। ਤੇ ਬੇਨਤੀ ਹੈ ਕਿ ਸਾਡਾ ਸਾਥ ਦਿਓ, ਤੇ ਜੇ ਨਹੀਂ ਕੁਝ ਸੁਣੇਗੇ, ਇੱਕ ਦੋ ਦਿਨਾਂ ਦੇ ਅੰਦਰ ਅਸੀਂ ਧਰਨਾ ਕਰਾਂਗੇ। ਧੰਨਵਾਦ।